Preview.
Chardikla Punjab News ਤੇ ਇਸ ਮੇਲੇ ਦੀ ਖਬਰ ਕਾਦੀਆਂ ਤੋਂ। ਪਿਛਲੇ ਦਿਨੀ ਜੋ ਕਾਦੀਆਂ ਵਿੱਚ ਗੈਸ ਏਜੰਸੀ ਦੇ ਕਰਿੰਦਿਆਂ ਕੋਲੋਂ ਲੁਟੇਰਿਆਂ ਵੱਲੋਂ ਪੈਸਿਆਂ ਦੀ ਲੁੱਟ ਕੀਤੀ ਗਈ ਸੀ, ਪੁਲਿਸ ਵੱਲੋਂ ਕੁਝ ਹੀ ਸਮੇਂ ਵਿੱਚ ਉਹਨਾਂ ਲੁਟੇਰਿਆਂ ਨੂੰ ਕਾਬੂ ਕਰਕੇ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਮਾਮਲਾ ਹੈ ਕਾਦੀਆਂ ਦਾ, ਜਿੱਥੇ ਕਿ ਪਿਛਲੇ ਦਿਨੀ ਦਿਨ ਦਿਹਾੜੇ ਹਰਜੋਤ ਐਚਪੀ ਗੈਸ ਏਜੰਸੀ ਦੇ ਕਰਿੰਦੇ ਅਮਰਜੀਤ ਸਿੰਘ ਕੋਲੋਂ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਦਾਤਰ ਦੀ ਨੋਕ ਤੇ ਨਕਦੀ ਵਾਲਾ ਬੈਗ ਖੋਹ ਲਿਆ, ਜਿਸ ਵਿੱਚ 1,75,000 ਨਕਦੀ, ਮੋਟਰਸਾਈਕਲ ਦੇ ਕਾਗਜ਼ ਅਤੇ ਪੈਨ ਕਾਰਡ ਵੀ ਸੀ। ਉੱਥੇ ਹੀ ਕਾਦੀਆਂ ਪੁਲਿਸ ਵੱਲੋਂ ਮੁਸ਼ਤੈਦੀ ਵਿਖਾਉਂਦੇ ਹੋਏ ਕੁਝ ਹੀ ਸਮੇਂ ਵਿੱਚ ਉਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ। ਲੁਟੇਰਿਆਂ ਕੋਲੋਂ 1,50,000 ਦੀ ਨਕਦੀ ਅਤੇ ਦਾਤਰ ਵੀ ਬਰਾਮਦ ਕੀਤਾ ਗਿਆ ਹੈ। ਡੀਐਸਪੀ ਰਾਜੇਸ਼ ਕੱਕੜ ਨੇ ਦੱਸਿਆ ਕਿ ਇਹਨਾਂ ਲੁਟੇਰਿਆਂ ਉੱਤੇ ਪਹਿਲਾਂ ਵੀ ਕਈ ਪਰਚੇ ਚੱਲ ਰਹੇ ਹਨ। ਉਹਨਾਂ ਕਿਹਾ ਕਿ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਅਤੇ ਪੁੱਛਗਿੱਛ ਦੌਰਾਨ ਹੋਰ ਵੀ ਖੁਲਾਸੇ ਹੋ ਸਕਦੇ ਹਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
ਨਾਮ ਮੇਰਾ ਜੀ ਅਮਰਜੀਤ ਸਿੰਘ ਸਨ of Gurdial Singh, ਪਿੰਡ ਰਜਾਦਾ।
ਹਾਂਜੀ, ਕਿੱਥੇ ਕੰਮ ਕਰ ਰਹੇ ਹੋ?
ਮੈਂ ਹਰਜੋਤ ਐਚਪੀ ਗੈਸ ਏਜੰਸੀ 'ਚ 8 ਸਾਲ ਤੋਂ ਕੰਮ ਕਰਨ ਡਿਆ ਸੀ।
ਕੀ ਹੋਈ ਵਾਰਦਾਤ?
ਵਾਰਦਾਤ ਆਹ ਹੋਈ ਹੈ ਕਿ ਏਜੰਸੀ ਦਾ ਕੈਸ਼ ਹਰ ਵਾਰ ਮੈਂ ਹੀ ਜਮ੍ਹਾਂ ਕਰਾਉਂਦਾ ਵਾਂ ਤੇ ਅੱਜ ਮੈਂ ਜਦੋਂ ਕੈਸ਼ ਲੈ ਕੇ ਨਿਕਲਿਆ ਤੇ ਦਾਰੁਸਲਾਮ ਕੋਠੀ ਲਾਗੇ ਕਾਲਜ ਰੋਡ ਤੋਂ ਤਿੰਨ ਮੁੰਡਿਆਂ ਨੇ ਪਿੱਛੋਂ ਆ ਕੇ ਮੋਟਰਸਾਈਕਲ ਦੀ ਲੱਤ ਮਾਰ ਕੇ ਮੈਨੂੰ ਟੇਕਤਾ ਤੇ ਮੇਰੀ ਕਿੱਟ ਖੋਹ ਲਈ।
ਕਿੱਦਾਂ ਦੀ ਹਾਲਤ ਵਿੱਚ ਹੈ?
ਤੇ ਦੋ ਤਿੰਨ ਬੰਦੇ ਸੀ ਤੇ ਇੱਕ ਨੇ ਮੇਰੇ ਦਾਤਰ ਮਾਰੇ ਦੋ ਤਿੰਨ, ਤੇ ਫਿਰ ਉਹ ਕਾਲਜ ਵਾਲੀ ਬਾਗ ਵਾਲੀ ਗਲੀ 'ਚ ਵੜ ਗਏ ਆ। ਹਾਂਜੀ।
ਮੂੰਹ ਬੰਨੇ ਸੀ ਜਾਂ ਉੱਦਾਂ ਹੀ ਖੁੱਲੇ?
ਦੋ ਨੇ ਮੂੰਹ ਬੰਨੇ ਸੀ ਤੇ ਇੱਕ ਉਹ ਨੰਗੇ ਮੂੰਹ ਸੀ ਜਿਹਨੇ ਮੈਨੂੰ ਦਾਤਰ ਮਾਰਿਆ।
ਪਛਾਣ ਕਰ ਸਕਦੇ ਹੋ ਬੰਦੇ ਦੀ?
ਹਾਂ, ਜਿਹਨੇ ਦਾਤਰ ਮਾਰਿਆ ਉਹਦੀ ਪਛਾਣ ਹੈ, ਬਾਕੀ ਨੇ ਮੂੰਹ ਢੱਕੇ ਸੀ।
ਕਿੰਨੇ ਪੈਸੇ ਲੱਗੇ ਤੁਹਾਡੇ?
ਏਜੰਸੀ ਦਾ ਕੈਸ਼ ਸੀ 1,75,000 ਤੇ ਮੇਰਾ ਪਰਸਨਲ ਪਰਸ ਸੀ, ਉਸ 'ਚ ATM, PAN card ਔਰ ਜੋ ਮੋਟਰਸਾਈਕਲ ਦੇ ਸਾਰੇ ਕਾਗਜ਼, ਸਾਰੇ ਕਿੱਟ ਵਿੱਚ ਹੀ ਸੀ, ਕਿੱਟ ਹੀ ਲੈ ਗਏ।
ਔਰ ਕੀ ਮੰਗ ਹੈ ਤੁਹਾਡੀ?
ਮੰਗ ਹੈ ਸਰ ਕਿ ਏਜੰਸੀ ਦਾ ਕੈਸ਼ ਵਾ, ਉਹ ਰਿਕਵਰ ਕੀਤਾ ਜਾਏ ਤੇ ਸਾਡਾ ਵੀ ਕੀਤਾ ਜਾਏ। ਹਾਂਜੀ, ਚਲੋ ਸੱਟ ਪਿੱਟ ਲੱਗ ਗਈ, ਚਲੋ ਉਹ ਤਾਂ ਕੋਈ ਗੱਲ ਨਹੀਂ, ਇਲਾਜ ਹੋ ਜਾਊਗਾ, ਕਰਾ ਲਾਂਗੇ ਆਪਾਂ, ਲੇਕਿਨ ਜੋ ਮਾਲਕ ਦਾ ਕੈਸ਼ ਜਮ੍ਹਾਂ ਹੋਇਆ ਉਹ ਮਿਲ ਜਾਏ ਤਾਂ ਕਿ ਉਹਨੂੰ ਵੀ ਤਸੱਲੀ ਹੋ ਜਾਏ ਕਿ ਬਈ ਮੇਰਾ ਕੈਸ਼ ਜੋ ਲੁੱਟਿਆ ਗਿਆ ਬਰਾਮਦ ਹੋ ਗਿਆ ਵਾ। ਬਾਕੀ ਮਾਲਕ ਸੂਬੇਦਾਰ ਕੁਲਵੰਤ ਸਿੰਘ ਜੀ ਆ ਗੁਰਦਾਸਪੁਰ ਦੇ, ਉਹ ਕੱਲ੍ਹ ਆਊਗੇ ਤੇ ਬਣਦੀ ਕਾਰਵਾਈ ਕਹਿੰਦੇ ਮੈਂ ਆ ਕੇ ਕਰਦਾ ਫਿਰ ਇਹਨਾਂ ਨਾਲ।
ਪੁਲਿਸ ਮੌਕੇ ਤੇ ਪੁੱਜੀ?
ਉਹ ਬਿਲਕੁਲ ਪਹੁੰਚੀ ਸੀ, 112 ਤੇ ਮੈਂ ਡਾਇਲ ਕੀਤਾ ਸੀ ਤੇ ਉਹਨਾਂ ਦਾ ਰਿਸਪੌਂਸ ਚੰਗਾ ਰਿਹਾ ਤੇ ਉਸੇ ਟਾਈਮ ਪੁਲਿਸ ਆ ਗਈ ਸੀ।
ਮਾਨਯੋਗ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਜੀ ਦੀ ਨਿਸ਼ਾ ਨਿਰਦੇਸ਼ਾਂ ਤੇ ਲੁੱਟਾਂ, ਚੋਰੀ ਕਰਨ ਵਾਲੇ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਇੱਕ ਮੁਹਿੰਮ ਨੂੰ ਉਸ ਵੇਲੇ ਇੱਕ ਭਾਰੀ ਸਫਲਤਾ ਪ੍ਰਾਪਤ ਹੋਈ, ਜਦੋਂ ਮਿਤੀ 22/11/23 ਨੂੰ ਕਰੀਬ 3:20 ਤੇ ਇੱਕ ਕਿਸੇ ਕੰਪਨੀ ਪੈਂਦੀ ਹੈ, ਗੈਸ ਏਜੰਸੀ ਹੈ, ਜਿਸ ਦਾ ਨਾਂ ਹਰਜੋਸ਼ਨ, ਉਸ ਦੇ ਕਰਿੰਦੇ ਕੋਲੋਂ ਤਿੰਨ ਮੋਟਰਸਾਈਕਲ ਦੇ ਜਿਹੜੇ ਸਵਾਰ ਤਿੰਨ ਬੰਦੇ ਸੀ, ਉਹਨਾਂ ਨੇ ਉਹਦੇ ਪਰਸ ਤੇ ਪੈਸੇ ਖੋਹ ਲਏ ਸੀ।
ਉਸ ਵਾਰਦਾਤ ਨੂੰ ਉਸੇ ਵਕਤ ਐਸਐਚਓ ਨੇ ਆਪਣਾ ਪਰਚਾ ਰਜਿਸਟਰ ਕਰਕੇ ਆਪਣੀ ਤਫਤੀਸ਼ ਅਮਲ ਲਿਆਂਦੀ ਤੇ ਐਸਐਚਓ ਦੀ ਬੜੀ ਜੀ ਟੀਮ ਤੇ ਸੀਏ ਦੀ ਟੀਮ ਨੇ ਰਲ ਕੇ ਇੱਕ ਇਸ ਮੁਹਿੰਮ, ਇਸ ਵਾਰਦਾਤ ਨੂੰ ਟਰੇਸ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਉੱਤੇ ਤਿੰਨੇ ਨੌਜਵਾਨ ਜਿਹੜੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਉਹਨਾਂ ਤੋਂ ਜਿਹੜੀ ਅਬਾਊਟ 50,000 ਰੁਪਈਆ ਜਿਹੜੀ ਲੁੱਟ ਦੀ ਪੈਸੇ ਆ ਉਹ ਬਰਾਮਦ ਕੀਤੇ ਹੈ। ਉਸ ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਬਰਾਮਦ ਕੀਤਾ ਹੈ ਤੇ ਦਾਤਰ ਬਰਾਮਦ ਕੀਤਾ ਹੈ।
ਕਿੰਨੀ ਅਮਾਉਂਟ ਸੀ ਟੋਟਲ, ਪੈਸੇ ਕਿੰਨੇ ਟੋਟਲ?
ਟੋਟਲ ਇਹਦੇ ਵਿੱਚ ਜਿਹੜੇ ਉਹ 1,75,000 ਰੁਪਈਏ ਦੀ ਅਮਾਉਂਟ ਲਿਖਾਈ ਸੀ ਉਹਨਾਂ ਨੇ, ਤੇ ਜਿਹੜੇ ਇਹ ਤਿੰਨੇ ਵਿਅਕਤੀ ਨੇ, ਇਹਨੇ ਕੁਝ ਪੈਸੇ ਆਪਣੇ ਜਿਹੜੇ ਨਸ਼ੇ ਪੱਤੇ ਸਿਸਟਮ ਵਿੱਚ ਖਰਚ ਲਿੱਤੇ ਤੇ ਉਹ ਕਰੀਬ ਕਰੀਬ ਫਿਲਹਾਲ 50,000 ਬਰਾਮਦ ਹੋਏ ਨੇ। ਬਾਕੀ ਇਹ ਜਿਹੜੇ ਤਿੰਨੇ ਅਕਿਊਜ਼ ਨੇ ਸਾਡੇ ਕੋਲ ਰਿਮਾਂਡ ਤੇ ਨੇ, ਹੋਰ ਬਰਾਮਦ ਵੀ ਕਰਾਂਗੇ।
ਇਹਨਾਂ ਦਾ ਰਿਕਾਰਡ ਕਿਸ ਤਰ੍ਹਾਂ ਦਾ?
ਇਹ ਜਿਹੜਾ ਨਾ ਇਹਨਾਂ ਦੇ ਪਿੱਛੇ ਪਿਛੋਕੜ, ਇਹਨਾਂ ਦੇ ਪਹਿਲਾਂ ਹੀ ਪਰਚੇ ਹੈਗੇ ਨੇ, ਤਿੰਨਾਂ ਵਿੱਚੋਂ ਦੋ ਦੇ ਪਹਿਲਾਂ ਹੀ ਪਰਚੇ ਹੈਗੇ ਨੇ।
ਤੇ ਉਮਰ ਕਿੰਨੀ ਨੇ ਮੁੰਡਿਆਂ ਦੀ?
ਇਹ ਸਾਰੇ ਹੀ ਅਬਾਊਟ 30 30 ਸਾਲ ਦੇ ਨੇ।
ਤੇ ਕੀ ਕੀ ਧਾਰਾ ਲਾਈ ਜਾਂਦੀ ਹੈ?
ਇਹਨਾਂ ਉੱਤੇ 379 ਬੀ ਦਾ ਪਰਚਾ ਰਜਿਸਟਰ ਕੀਤਾ ਗਿਆ ਤੇ ਇਹ ਇੱਕ ਬੜੀ ਵੱਡੀ ਵਧੀਆ ਕਾਮਯਾਬੀ ਹੈ। ਜਦੋਂ ਚਲੋ ਕ੍ਰਾਈਮ ਹੋਵੇ ਨਾ ਤੇ ਇੱਕ ਲਹਿਦਾ ਮਤਲਬ ਕਿ ਇੱਕ ਨੇਚਰਲ ਫਨੋਮੀਨਾ ਹੈ, ਬਟ ਉਸ ਨੂੰ ਫਿਰ ਜਲਦੀ ਟਰੇਸ ਕਰ ਲੈਣਾ, ਇਹ ਸਾਡੀ ਪੁਲਿਸ ਦੀ ਸੀਏ ਦੀ ਟੀਮ ਨੇ ਨਾਲ ਸਹਿਯੋਗ ਦੇ ਕੇ, ਐਸਓ ਸਾਹਿਬ ਦੀ ਪੂਰੀ ਟੀਮ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਕੁਝ ਦਿਨਾਂ ਵਿੱਚ ਹੀ ਵਾਰਦਾਤ ਟਰੇਸ ਕੀਤੀ ਹੈ।
ਇਹਦਾ ਰਿਮਾਂਡ ਵੀ ਲਿਆ ਕੇ ਹੋਰ ਹੀ ਆਸ ਹੈ ਕੋਈ?
ਹਾਂਜੀ, ਅਸੀਂ ਇਹ ਜਿਹੜੇ ਤਿੰਨੇ ਜਿਹੜੇ ਦੋਸ਼ੀ ਨੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ, ਜਿਹੜੀ ਰਿਕਵਰੀਜ਼ ਹੋਈਆਂ ਨੇ ਇਸ ਤੋਂ ਹੋਰ ਫਰਦਰ ਰਿਕਵਰੀਆਂ ਕਰਾਂਗੇ।
Thank you.